ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ YouTube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਪੰਜਾਬੀ ਵਿਆਕਰਣ ਦੇ ਪ੍ਰਸ਼ਨ ਉੱਤਰ, ਜੋ ਕਿ ਆਏ ਹਨ ਜੀ ਪਿਛਲੇ ਪੇਪਰਾਂ ਦੇ ਵਿੱਚ। ਇਹ ਆਪਣਾ ਭਾਗ 16ਵਾਂ ਹੈ ਜੀ, ਭਾਵ ਕਿ ਆਪਾਂ 16 ਨੰਬਰ ਜਿਹੜੀ ਕਲਾਸ ਹੈ ਉਹ ਲਗਾਉਣ ਜਾ ਰਹੇ ਹਾਂ। ਸੋ ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਜਣੇ ਟਾਈਮ ਨਾਲ ਆਪਣੀ ਕਲਾਸ 'ਚ ਆ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ, ਫਿਰ ਆਪਾਂ ਅੱਜ ਦੀ ਕਲਾਸ ਹੈ ਜਿਹੜੀ ਉਹ ਸ਼ੁਰੂ ਕਰਦੇ ਹਾਂ। ਹਾਂਜੀ, ਜੇ ਸਭ ਕੁਝ ਠੀਕ ਚੱਲ ਰਿਹਾ ਤਾਂ ਇੱਕ ਵਾਰੀ ਮੈਸੇਜ ਜਾਂ ਥੰਬਸ ਅਪ ਕਰ ਦਿਓ ਜੀ। ਹਾਂਜੀ, ਠੀਕ ਹੈ ਜੀ, ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਤੇ ਚੱਲਦੇ ਹਾਂ ਜੀ ਪਹਿਲੇ ਪ੍ਰਸ਼ਨ ਵੱਲ। ਪ੍ਰਸ਼ਨ 1 ਹੈ ਜੀ ਆਪਣਾ, ਵਾਕ ਦੇ ਅੰਗ ਹੁੰਦੇ ਹਨ। ਆਪਸ਼ਨ ਏ ਉਦੇਸ਼ ਤੇ ਵਿਧੇਯ, ਬੀ ਕਰਤਾ ਕਰਮ, ਸੀ ਆਰਥਕ ਸਾਰਥਕ ਤੇ ਡੀ ਕਰਤਾ ਕਰਮ ਕਿਰਿਆ। ਹਾਂਜੀ, ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ ਕਿ ਜਿਹੜਾ ਵਾਕ ਹੈ ਉਸ ਦੇ ਕਿੰਨੇ ਅੰਗ ਹੁੰਦੇ ਹਨ, ਭਾਵ ਕਿਹੜੇ-ਕਿਹੜੇ ਅੰਗ ਹੁੰਦੇ ਹਨ? ਸੋ ਜਿਨ੍ਹਾਂ ਦਾ ਇੱਥੇ ਉੱਤਰ ਏ ਆਇਆ ਹੈ ਜੀ, ਬਿਲਕੁਲ ਸਹੀ ਹੈ ਕਿ ਉਦੇਸ਼ ਤੇ ਵਿਧੇਯ ਆਪਣੇ ਵਾਕ ਦੇ ਅੰਗ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 2।
ਭਾਵਵਾਚਕ ਵਾਕ ਨਾਂਵ ਕਿਹੜਾ ਹੈ? ਆਪਸ਼ਨ ਏ ਪਾਣੀ, ਬੀ ਗਮੀ, ਸੀ ਮੇਜ਼ ਤੇ ਡੀ ਪਰ। ਹਾਂਜੀ, ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰ ਦਿਓ ਜੀ ਕਿ ਭਾਵਵਾਚਕ ਨਾਂਵ ਕਿਹੜਾ ਹੈ? ਪਾਣੀ ਹੈ, ਗਮੀ ਹੈ, ਮੇਜ਼ ਹੈ ਜਾਂ ਫਿਰ ਪਰ। ਹਾਂਜੀ, ਸੋ ਸਾਰੇ ਜਾਣੇ ਉੱਤਰ ਕਰ ਦਿਓ ਜੀ ਪ੍ਰਸ਼ਨ ਨੰਬਰ 2 ਦੇ ਲਈ। ਸੋ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ, ਬਿਲਕੁਲ ਸਹੀ ਹੈ, ਗਮੀ ਭਾਵਵਾਚਕ ਨਾਂਵ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 3। ਕਿਹੜਾ ਸ਼ਬਦ ਵਿਕਾਰੀ ਹੈ? ਆਪਸ਼ਨ ਏ ਸਗੋਂ, ਬੀ ਕੁਝ, ਸੀ ਮੇਜ਼ ਤੇ ਡੀ ਪਰ। ਹਾਂਜੀ, ਇਹਨਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਵਿਕਾਰੀ ਸ਼ਬਦ ਦੀ ਚੋਣ ਕਰਨੀ ਹੈ ਜੀ ਕਿ ਵਿਕਾਰੀ ਸ਼ਬਦ ਕਿਹੜਾ ਹੈ ਜੀ। ਸੋ ਸਾਰੇ ਜਾਣੇ ਦੱਸ ਦਿਓ ਜੀ ਕਿ ਵਿਕਾਰੀ ਸ਼ਬਦ ਕਿਹੜਾ ਹੈ? ਸਗੋਂ, ਕੁਝ, ਮੇਜ਼ ਤੇ ਪਰ। ਸੋ ਇੱਥੇ ਜਿਨ੍ਹਾਂ ਦਾ ਉੱਤਰ ਡੀ ਆਇਆ ਹੈ ਜੀ, ਬਿਲਕੁਲ ਸਹੀ ਹੈ, ਪਰ ਜਿਹੜਾ ਸ਼ਬਦ ਹੈ ਉਹ ਵਿਕਾਰੀ ਸ਼ਬਦ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 4। ਨਾਸਕੀ ਵਿਅੰਜਨ ਕਿਹੜਾ ਹੈ? ਆਪਸ਼ਨ ਏ ਝੱਜਾ, ਬੀ ਚੱਚਾ, ਸੀ ਨਾਣਾ ਤੇ ਡੀ ਰਾਰਾ। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਕਰ ਦਿਓ ਜੀ ਕਿ ਇਹਨਾਂ ਦੇ ਵਿੱਚੋਂ ਜਿਹੜਾ ਨਾਸਕੀ ਵਿਅੰਜਨ ਹੈ ਉਹ ਕਿਹੜਾ ਹੈ? ਹਾਂਜੀ, ਨਛੱਤਰ ਜੀ ਸਤਿ ਸ਼੍ਰੀ ਅਕਾਲ, ਦੀਪ ਜੀ ਸਤਿ ਸ਼੍ਰੀ ਅਕਾਲ, ਮੰਨੀ ਮਨੀਸ਼ਾ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸੋ ਇੱਥੇ ਜਿਨ੍ਹਾਂ ਨੇ ਪ੍ਰਸ਼ਨ ਨੰਬਰ 4 ਦੇ ਲਈ ਜੀ ਉੱਤਰ ਸੀ ਕੀਤਾ ਹੈ, ਉਹ ਬਿਲਕੁਲ ਸਹੀ ਆਨਸਰ ਹੈ ਕਿ ਨਾਣਾ ਹੈ ਨਾਸਕੀ ਵਿਅੰਜਨ। ਜੀ ਦੀਪ ਜੀ, ਵਿਕਾਰੀ ਸ਼ਬਦ ਉਹ ਹੁੰਦੇ ਆ ਜਿਹੜੇ ਕਿ ਆਪਣਾ ਰੂਪ ਬਦਲ ਲੈਂਦੇ ਆ, ਜਦੋਂ ਕਾਲ, ਕਿਰਿਆ, ਨਾਂਵ ਦੇ ਕਰਕੇ ਕੀ ਆਪਣਾ ਰੂਪ ਬਦਲ ਲੈਂਦੇ ਆ, ਤੇ ਅਵਿਕਾਰੀ ਉਹ ਹੁੰਦੇ ਆ ਜਿਹੜੇ ਆਪਣਾ ਰੂਪ ਨਹੀਂ ਬਦਲਦੇ। ਜਿਵੇਂ ਪਰ ਚਾਹੇ ਇਸਤਰੀ ਲਿੰਗ ਦੇ ਲਈ ਵਰਤਿਆ ਜਾਵੇ ਤਾਂ ਵੀ ਪਰ ਹੀ ਰਹੇਗਾ, ਪੁਰਖ ਦੇ ਲਈ ਵਰਤਿਆ ਜਾਵੇ ਤਾਂ ਵੀ ਪਰ ਹੀ ਰਹੇਗਾ। ਪਰ ਕੁਝ ਕਿਰਿਆਵਾਂ ਹੁੰਦੀਆਂ ਨੇ ਜਿਹੜੀ ਆਪਣਾ ਰੂਪ ਬਦਲ ਲੈਂਦੇ ਹਨ। ਜਿਵੇਂ ਆਪਾਂ ਕਹਿੰਦੇ ਵੀ ਇਹ ਕੁੜੀ ਦੀ ਕਿਤਾਬ ਹੈ, ਹਨਾ, ਇਹ ਮੁੰਡੇ ਦਾ ਬਸਤਾ ਹੈ। ਸੋ ਦਾ ਤੇ ਦੀ ਕੀ ਹੈ, ਪੁਰਖਵਾਚਕ ਦੇ ਅਕੋਰਡਿੰਗਲੀ ਬਦਲ ਜਾਂਦੇ ਹਨ। ਸੋ ਕਈ ਸ਼ਬਦ ਹੈ ਜਿਹੜੇ ਬਦਲ ਜਾਂਦੇ ਆ ਤੇ ਕਈ ਨਹੀਂ ਬਦਲਦੇ, ਇਸ ਕਰਕੇ ਉਹਨਾਂ ਨੂੰ ਅਸੀਂ ਵਿਕਾਰੀ ਤੇ ਅਵਿਕਾਰੀ ਸ਼ਬਦ ਕਹਿਣੇ ਆ। ਵਿਕਾਰ ਭਾਵ ਜਿਨ੍ਹਾਂ ਦੇ ਵਿੱਚ ਬਦਲਾਵ ਆ ਜਾਂਦਾ ਹੈ, ਅਵਿਕਾਰੀ ਭਾਵ ਜਿਨ੍ਹਾਂ ਦੇ ਵਿੱਚ ਬਦਲਾਵ ਨਹੀਂ ਆਉਂਦਾ, ਉਹ ਜਿਵੇਂ ਹੁੰਦੇ ਆ ਉਵੇਂ ਹੀ ਰਹਿੰਦੇ ਆ, ਜਿੱਦਾਂ ਮਰਜ਼ੀ ਉਹਨਾਂ ਨੂੰ ਯੂਜ਼ ਕਰ ਲਓ। ਜਿਵੇਂ ਪਰ ਅਤੇ, ਉਹ ਚਾਹੇ ਇਸਤਰੀ ਲਿੰਗ ਲਈ ਵਰਤ ਲਓ, ਇੱਕ ਵਚਨ ਲਈ ਵਰਤ ਲਓ, ਬਹੁਵਚਨ ਲਈ ਵਰਤ ਲਓ, ਪੁਲਿੰਗ ਲਈ ਵਰਤ ਲਓ, ਅਤੇ ਅਤੇ ਹੀ ਰਹਿਣਾ, ਪਰ ਪਰ ਹੀ ਰਹਿਣਾ। ਸੋ ਇਸ ਕਰਕੇ ਇਹ ਵਿਕਾਰੀ ਸ਼ਬਦ ਨਹੀਂ ਹਨ, ਅਵਿਕਾਰੀ ਹੁੰਦੇ ਆ। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਹੁਤ ਹੀ ਸਹੀ ਆਨਸਰ। ਹਾਂਜੀ, ਮੈਂ ਟਰਾਈ ਕਰਦੀ ਹਾਂ ਜੀ। ਪ੍ਰਸ਼ਨ ਨੰਬਰ 5 ਜੀ, ਅੱਧਕ ਦੀ ਵਰਤੋਂ ਕਿੰਨੀਆਂ ਲਗਾ ਮਾਤਰਾਵਾਂ ਨਾਲ ਹੁੰਦੀ ਹੈ? ਆਪਸ਼ਨ ਏ 5, ਬੀ 3, ਸੀ 6 ਤੇ ਡੀ 2। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜੀ ਅੱਧਕ ਹੈ ਉਹਦੀ ਵਰਤੋਂ ਕਿੰਨੀਆਂ ਲਗਾਂ ਦੇ ਨਾਲ ਹੁੰਦੀ ਹੈ। Aman Dhaliwal ji, good evening, very good evening. ਹਾਂਜੀ, ਸੋ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ, 3 ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 6, ਸਵਰਵਾਹਕ ਕਿੰਨੇ ਹਨ? ਆਪਸ਼ਨ ਏ 2, ਬੀ 3, ਸੀ 4 ਤੇ ਡੀ 5। ਹਾਂਜੀ, ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਦੇ ਦਿਓ ਜੀ ਕਿ ਸਾਡੀ ਪੰਜਾਬੀ ਦੇ ਵਿੱਚ ਸਵਰਵਾਹਕ ਕਿੰਨੇ ਹਨ? 2 ਹੈ, 3 ਹੈ, 4 ਹੈ ਜਾਂ 5 ਹੈ? ਸੋ ਇੱਥੇ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ, ਬਿਲਕੁਲ ਸਹੀ ਹੈ। ਊੜਾ, ਆੜਾ ਤੇ ਈੜੀ ਸਾਡੇ ਕੋਲੇ ਸਵਰਵਾਹਕ ਹਨ। ਇਹ ਜੀ ਜਿਹੜਾ ਅੱਜ ਆਪਾਂ ਪੇਪਰ ਕਰ ਰਹੇ ਹਾਂ, ਜਿਹੜਾ ਆਪਣਾ ਪਿਛਲਾ ਪੇਪਰ ਆਇਆ ਮਾਸਟਰ ਕੈਡਰ ਦਾ, ਉਹਦੇ ਜਿਹੜੇ ਪ੍ਰਸ਼ਨ ਉੱਤਰ ਹਨ ਜੀ। ਰੀਨਾ ਜੀ, ਸਤਿ ਸ਼੍ਰੀ ਅਕਾਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 7, ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਦੇ ਨਾਲ ਹੁੰਦੀ ਹੈ? ਲਗਾ ਮਾਤਰਾ ਨਾਲ ਹੁੰਦੀ ਹੈ। ਆਪਸ਼ਨ ਏ 4, ਬੀ 5, ਸੀ 6 ਤੇ ਡੀ 3। ਹਾਂਜੀ, ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਕਰ ਦਿਓ ਜੀ ਕਿ ਬਿੰਦੀ ਹੈ ਜਿਹੜੀ ਉਹਦੀ ਵਰਤੋਂ ਕਿੰਨੀਆਂ ਲਗਾਂ ਦੇ ਨਾਲ ਹੁੰਦੀ ਹੈ ਜੀ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ, 6 ਬਿਲਕੁਲ ਸਹੀ ਹੈ। ਬਿੰਦੀ ਦੀ ਵਰਤੋਂ 6 ਨਾਲ, ਟਿੱਪੀ 4 ਤੇ ਅੱਧਕ 3। 643 ਦਾ ਫਾਰਮੂਲਾ ਮਨਜੀਤ ਜੀ ਨੇ ਲਿਖਿਆ, ਬਿਲਕੁਲ ਸਹੀ ਹੈ ਜੀ ਇਹ। ਰੀਨਾ ਜੀ, ਸਤਿ ਸ਼੍ਰੀ ਅਕਾਲ। ਮੈਂ ਪਹਿਲਾਂ ਵੀ ਤੁਹਾਡੇ ਮੈਸੇਜ ਦਾ ਰਿਪਲਾਈ ਕੀਤਾ ਹੈ ਜੀ। ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 8, ਅਰਧ ਸਵਰ ਅੱਖਰ ਹੈ। ਆਪਸ਼ਨ ਏ ਰਾਰਾ, ਬੀ ਯਈਆ, ਸੀ ਆੜਾ ਤੇ ਡੀ ਕੱਕਾ। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕਰ ਦਿਓ ਜੀ ਕਿ ਅਰਧ ਸਵਰ ਅੱਖਰ ਸਾਡੇ ਕੋਲੇ ਕਿਹੜਾ ਹੈ? ਇਹਨਾਂ ਸ਼ਬਦਾਂ ਦੇ ਵਿੱਚੋਂ ਅਰਧ ਸਵਰ ਕਿਹੜਾ ਹੈ? ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ, ਬਿਲਕੁਲ ਸਹੀ ਉੱਤਰ ਹੈ। ਯਈਆ ਅਰਧ ਸਵਰ ਹੈ। ਯਈਆ ਤੇ ਵਾਵਾ ਦੋ ਹੁੰਦੇ ਆ ਜੀ ਅਰਧ ਸਵਰ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 9, ਮੈਂ, ਅਸੀਂ ਕਿਸ ਤਰ੍ਹਾਂ ਦੇ ਪੜਨਾਂਵ ਹਨ? ਆਪਸ਼ਨ ਏ ਨਿਸ਼ਚੈਵਾਚਕ, ਬੀ ਅਨਿਸ਼ਚੈਵਾਚਕ, ਸੀ ਪ੍ਰਸ਼ਨਵਾਚਕ ਤੇ ਡੀ ਪੁਰਖਵਾਚਕ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਕਰ ਦਿਓ ਜੀ ਕਿ ਮੈਂ ਅਤੇ ਅਸੀਂ ਕਿਸ ਤਰ੍ਹਾਂ ਦੇ ਪੜਨਾਂਵ ਹਨ। ਉਹਨਾਂ ਨੂੰ ਅਸੀਂ ਨਿਸ਼ਚੈਵਾਚਕ ਦੀ ਕੈਟਾਗਰੀ ਦੇ ਵਿੱਚ ਰੱਖਾਂਗੇ, ਅਨਿਸ਼ਚੈਵਾਚਕ, ਪ੍ਰਸ਼ਨਵਾਚਕ ਜਾਂ ਫਿਰ ਪੁਰਖਵਾਚਕ। ਸੋ ਇੱਥੇ ਜਿਨ੍ਹਾਂ ਦਾ ਉੱਤਰ ਡੀ ਆਇਆ ਹੈ ਜੀ, ਬਿਲਕੁਲ ਸਹੀ ਹੈ, ਪੁਰਖਵਾਚਕ ਦੀ ਕੈਟਾਗਰੀ ਦੇ ਵਿੱਚ ਆਉਂਦੇ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 10। ਉਹ ਕੋਠੇ ਉੱਤੇ ਚੜ੍ਹ ਗਿਆ, ਵਾਕ ਵਿੱਚ ਉਹ ਕੀ ਹੈ? ਏ ਵਿਸ਼ੇਸ਼ਣ, ਬੀ ਪੜਨਾਂਵ, ਸੀ ਕਿਰਿਆ ਵਿਸ਼ੇਸ਼ਣ ਤੇ ਡੀ ਨਾਂਵ। ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਹੈ ਜੀ ਇਸ ਦਾ? ਜੀ, ਸੋ ਜਿਨ੍ਹਾਂ ਨੇ ਇੱਥੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ ਹੈ ਕਿ ਉਸ ਨੂੰ ਅਸੀਂ ਪੜਨਾਂਵ ਆਖਾਂਗੇ। ਅੱਗੇ ਚੱਲਦੇ ਹਾਂ ਜੀ, 11। ਤੁਹਾਨੂੰ ਦੀ ਥਾਂ ਤੁਹਾਨੂੰ, ਤੁਹਾਡੀ ਦੀ ਥਾਂ ਥੋਡੀ ਕੌਣ ਬੋਲਦੇ ਹਨ? ਆਪਸ਼ਨ ਏ ਦੁਆਬੀ, ਬੀ ਮਾਝੀ ਵਿੱਚ, ਸੀ ਪੁਆਧੀ ਵਿੱਚ ਤੇ ਡੀ ਮਲਵਈ ਵਿੱਚ। ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਕਰ ਦਿਓ ਜੀ। ਤੁਹਾਨੂੰ ਦੀ ਜਗ੍ਹਾ ਤੇ ਤੁਹਾਨੂੰ ਤੇ ਤੁਹਾਡੀ ਦੀ ਜਗ੍ਹਾ ਤੇ ਥੋਡੀ ਕਿਹੜੀ ਭਾਸ਼ਾ ਵਾਲੇ ਬੋਲਦੇ ਹਨ? ਸੋ ਜਿਹੜੇ ਉੱਤਰ ਡੀ ਕਰ ਰਹੇ ਹੈ, ਬਿਲਕੁਲ ਸਹੀ ਹੈ ਜੀ, ਮਲਵਈ ਦੇ ਵਿੱਚ ਇਹ ਜਿਹੜਾ ਹੈ ਸ਼ਬਦ ਬੋਲੇ ਜਾਂਦੇ ਹਨ। ਸੋ ਮੈਂ ਅੱਗੇ ਵੀ ਦੱਸਿਆ ਸੀ ਵੀ ਜਿਹੜੀ ਸ਼ੁੱਧ ਉਪਭਾਸ਼ਾ ਹੈ, ਉਹ ਜਿਹੜੀ ਹੈ ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੇ ਸੰਭਾਲੀ ਹੋਈ ਹੈ, ਤੇ ਜਿਹੜੇ ਸ਼ਹਿਰੀ ਲੋਕ ਹੈ ਉਹ ਤਾਂ ਜੀ ਟਕਸਾਲੀ ਬੋਲੀ ਹੀ ਬੋਲਦੇ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 12। ਹਾਏ ਓਏ ਰੱਬਾ, ਹਾਏ ਮਾਂ ਵਿਸਮਿਕ ਕਿਹੜੀ ਕਿਸਮ ਦੇ ਹਨ? ਆਪਸ਼ਨ ਏ ਪ੍ਰਸ਼ੰਸਾਵਾਚਕ, ਬੀ ਸ਼ੋਕਵਾਚਕ, ਸੀ ਸੂਚਨਾਵਾਚਕ ਤੇ ਡੀ ਸਤਿਕਾਰਵਾਚਕ। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਦੇ ਦਿਓ ਜੀ ਕਿ ਹਾਏ ਓਏ ਰੱਬਾ ਤੇ ਹਾਏ ਮਾਂ ਕਿਸ ਤਰ੍ਹਾਂ ਦੇ ਸਾਡੇ ਕੋਲੇ ਵਿਸਮਿਕ ਚਿੰਨ੍ਹ ਹਨ। ਸੋ ਇਹਨਾਂ ਨੂੰ ਅਸੀਂ ਕਿਹੜੇ ਜਿਹੜੇ ਆ ਵਿਸਮਿਕ ਚਿੰਨ੍ਹ ਕਹਾਂਗੇ ਜੀ? ਸੋ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ, ਬਿਲਕੁਲ ਸਹੀ ਹੈ ਜੀ, ਸ਼ੋਕਵਾਚਕ ਵਿਸਮਿਕ ਚਿੰਨ੍ਹ ਹਨ ਇਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 13। ਮੇਰਾ ਸਕੂਲ ਤੇਰੇ ਘਰ ਤੋਂ ਪਰੇ ਹੈ, ਤੇਰੇ ਆਉਣਾ ਸੀ ਜੀ। ਵਾਕ ਵਿੱਚ ਪਰੇ ਕੀ ਹੈ? ਆਪਸ਼ਨ ਏ ਪੂਰਨ ਸੰਬੰਧਕ, ਬੀ ਯੋਜਕ, ਸੀ ਸਹਾਇਕ ਕਿਰਿਆ ਤੇ ਡੀ ਕਿਰਿਆ। ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕੀਤਾ ਜਾਵੇ ਜੀ।
ਜੀ। ਪ੍ਰਸ਼ਨ ਨੰਬਰ 13 ਕਿ ਪਰੇ ਇਸ ਦੇ ਵਿੱਚ ਕਿਹੜਾ ਬਣੇਗਾ? ਪੂਰਨ ਸੰਬੰਧਕ ਹੈ, ਯੋਜਕ ਹੈ, ਸਹਾਇਕ ਕਿਰਿਆ ਹੈ ਜਾਂ ਕਿਰਿਆ ਹੈ? ਸੋ ਉੱਤਰ ਮਿਕਸ ਆਏ ਹਨ ਜੀ, ਏ ਤੇ ਬੀ, ਪਰ ਜਿਹੜਾ ਬੋਰਡ ਵੱਲੋਂ ਉੱਤਰ ਹੈ ਇਹ ਕੀਤਾ ਗਿਆ ਪੂਰਨ ਸੰਬੰਧਕ ਦੀ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਹੈ ਜੀ ਪਰੇ ਨੂੰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ, ਵੈਸੇ ਯੋਜਕ ਬਣਦਾ ਹੈ ਨਾ, ਪਰ ਤੋਂ ਪਰੇ ਬਣਿਆ ਯੋਜਕ ਬਣਦਾ, ਪਰ ਜਿਹੜਾ ਬੋਰਡ ਹੈ ਉਹਨਾਂ ਨੇ ਉੱਤਰ ਹੈ ਜਿਹੜਾ ਉਹ ਇਹ ਕੀਤਾ ਹੋਇਆ ਜੀ, ਮੈਂ ਇਹ ਦੱਸ ਰਹੀ ਹਾਂ, ਵੈਸੇ ਬਣਦਾ ਯੋਜਕ ਹੀ ਹੈ, ਪਰ ਤੋਂ ਪਰੇ ਬਣ ਗਿਆ ਨਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 14। ਹਾਂ, ਇਹ ਵੀ ਕਹਿ ਸਕਦੇ ਹਾਂ ਜੀ ਆਪਾਂ, ਇਹ ਹੀ ਉੱਤਰ ਕਿਹਾ ਜੀ ਫਿਰ ਮੈਂ, ਯੋਜਕ ਜਿਵੇਂ ਪਰ ਤੋਂ ਪਰੇ ਬਣਾ ਲਿਆ ਉਸ ਦਾ ਕਰਕੇ ਕਹਿ ਸਕਦੇ ਆ ਜਿਨ੍ਹਾਂ ਨੇ ਉੱਤਰ ਦਿੱਤਾ। ਚਲੋ ਜੀ ਕੋਈ ਨਹੀਂ, ਇਸ ਜਿਹੜਾ ਕੁਐਸਚਨ ਹੈ ਉਹਦੀ ਆਪਾਂ ਜਿਹੜੀ ਐਕਸਪਲੇਨੇਸ਼ਨ ਹੈ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰ ਦਿਆਂਗੇ ਫੁੱਲ ਐਕਸਪਲੇਨੇਸ਼ਨ ਦੇ ਨਾਲ। ਹਾਂਜੀ, ਪ੍ਰਸ਼ਨ 14 ਹੈ ਜੀ, ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲਦੀ ਹੈ ਉਸ ਨੂੰ ਕੀ ਕਹਿੰਦੇ ਹਨ? ਆਪਸ਼ਨ ਏ ਸਵਰ, ਬੀ ਵਿਅੰਜਨ, ਸੀ ਅਰਧ ਸਵਰ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਪ੍ਰਸ਼ਨ ਨੰਬਰ 14 ਕਿ ਜਦੋਂ ਆਵਾਜ਼ ਸਾਡੇ ਮੂੰਹ ਦੇ ਵਿੱਚੋਂ ਬੇਰੋਕ ਬਾਹਰ ਨਿਕਲਦੀ ਹੈ ਤਾਂ ਉਸ ਨੂੰ ਅਸੀਂ ਕੀ ਆਖਦੇ ਹਾਂ? ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਏ, ਉਹ ਬਿਲਕੁਲ ਸਹੀ ਹੈ। ਸਵਰ ਕਹਿੰਦੇ ਆ ਜੀ ਉਹਨਾਂ ਨੂੰ, ਜਦੋਂ ਬੇਰੋਕ ਬਾਹਰ ਨਿਕਲਦੀ ਹੈ ਤਾਂ ਸਵਰ ਤੇ ਜਦੋਂ ਰੁਕ ਕੇ ਨਿਕਲਦੀ ਹੈ ਤਾਂ ਵਿਅੰਜਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 15। 15 ਹੈ ਜੀ, ਊੜਾ ਆੜਾ ਕੀ ਹਨ? ਏ ਸਵਰ, ਬੀ ਸਵਰਵਾਹਕ, ਸੀ ਵਿਅੰਜਨ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਸੋ ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਕਰ ਦਿਓ ਜੀ। ਕੋਈ ਗੱਲ ਨਹੀਂ ਜੀ, ਇਹਦਾ ਆਪਾਂ ਡਾਊਟ ਹੈ ਜਿਹੜਾ ਤੁਹਾਡਾ ਕਲੀਅਰ ਕਰ ਦਿਆਂਗੇ, ਕਮੈਂਟ ਬਾਕਸ ਦੇ ਵਿੱਚ ਆਪਾਂ ਫੁੱਲ ਐਕਸਪਲੇਨੇਸ਼ਨ ਦੇ ਨਾਲ ਦੱਸ ਦਿਆਂਗੇ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਲਿਆ ਗਿਆ। ਹਾਂਜੀ, ਸੋ 15 ਦੇ ਲਈ ਜਿਹੜੇ ਵੀ ਉੱਤਰ ਬੀ ਕਰ ਰਹੇ ਆ ਉਹ ਬਿਲਕੁਲ ਸਹੀ ਹੈ ਜੀ, ਉਹ ਸਵਰਵਾਹਕ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 16।
ਮੁਹਾਰਨੀ ਦੀ ਸਹੀ ਤਰਤੀਬ ਕਿਹੜੀ ਹੈ? ਤਾਂ ਤੁਸੀਂ ਰੀਡ ਕਰ ਲਓ, ਆਪਾਂ 1 ਮਿੰਟ ਦਿੱਤਾ ਜੀ ਤੇ ਉਸ ਤੋਂ ਬਾਅਦ ਫਿਰ ਆਪਾਂ ਉੱਤਰ ਕਰਾਂਗੇ। ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਕਰਿਓ ਜੀ। ਸੋ ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਕਿ ਅ ਆ ਈ ਈ ਉ ਓ ਏ ਐ ਓ ਤੇ ਔ, ਇੱਥੇ ਊੜੇ ਨੂੰ ਔਂਕੜ ਆਉਣੀ ਸੀ ਜੀ, ਜਿਹੜਾ ਡੀ ਹੈ ਨਾ, ਹੈ ਤਾਂ ਸਹੀ, ਪਰ ਜਿਹੜਾ ਊੜੇ ਨੂੰ ਔਂਕੜ ਤੇ ਦਲੈਂਕੜ ਆਉਣੀ ਸੀ ਜੀ ਦੂਜੇ ਊੜੇ ਊ ਤੇ ਊ। ਹਾਂ ਬਿਲਕੁਲ ਗਲਤੀ ਰਹਿ ਗਈ ਜੀ ਇਹਦੇ ਵਿੱਚ, ਊੜੇ ਨੂੰ ਦਲੈਂਕੜ ਆਉਣੀ ਸੀ। ਬਿਲਕੁਲ ਸਾਰੇ ਗਲਤ ਇਹ ਵੀ ਕਹਿ ਸਕਦੇ ਹਾਂ, ਪਰ ਜੇ ਇੱਥੇ ਊੜੇ ਨੂੰ ਔਂਕੜ ਹੋਵੇ, ਸੀਕੁਐਂਸ ਵੇਖਿਆ ਜਾਵੇ ਤਾਂ ਜਿਹੜਾ ਹੈ ਆਪਣਾ ਡੀ ਜਿਹੜੀ ਸੀਕੁਐਂਸ ਹੈ ਉਹ ਬਿਲਕੁਲ ਸਹੀ ਬਣਦੀ ਹੈ। ਹਾਂਜੀ ਬਿਲਕੁਲ, ਆੜੇ ਨੂੰ ਵੀ ਕਨੌੜਾ ਆਉਣਾ ਸੀ। ਸੋ ਚਲੋ ਵਧੀਆ ਜੀ, ਤੁਹਾਨੂੰ ਸੀਕੁਐਂਸ ਯਾਦ ਹੈ, ਆਪਣਾ ਤਾਂ ਇਹੀ ਮਕਸਦ ਹੈ। ਸੋ ਇਹਦੇ ਵਿੱਚੋਂ ਹੈ ਜਿਹੜਾ ਕੋਈ ਵੀ ਸਹੀ ਨਹੀਂ ਬਣਦਾ, ਕਿਉਂਕਿ ਕਿਸੇ ਵੀ ਸੀਕੁਐਂਸ ਦੇ ਵਿੱਚ ਕੀ ਹੈ ਕੋਈ ਸਹੀ ਨਹੀਂ ਹੈ। ਸੋ ਲਾਸਟ ਵਾਲਾ ਜਿਵੇਂ ਉੱਤਰ ਕੀਤਾ ਸੀ ਉਹਦੇ ਵਿੱਚ ਊੜੇ ਨੂੰ ਦਲੈਂਕੜ ਆਉਣੀ ਸੀ ਤੇ ਲਾਸਟ ਦੇ ਵਿੱਚ ਆੜੇ ਨੂੰ ਕਨੌੜਾ ਆਉਣਾ ਸੀ। ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 17। ਗੁਰਮੁਖੀ ਲਿਪੀ ਵਿੱਚ ਕਿੰਨੇ ਲਗਾਖਰ ਹਨ? ਆਪਸ਼ਨ ਏ 2, ਬੀ 3, ਸੀ 4 ਤੇ ਡੀ 5। ਹਾਂਜੀ, ਪ੍ਰਸ਼ਨ ਨੰਬਰ 17 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ? ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, 3 ਬਿਲਕੁਲ ਸਹੀ ਹੈ, ਬਿੰਦੀ, ਟਿੱਪੀ ਤੇ ਅਧਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 18। ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਅਤੇ ਅਰਥਯੁਕਤ ਇਕਾਈ ਕਿਹੜੀ ਹੈ? ਆਪਸ਼ਨ ਏ ਧੁਨੀ, ਬੀ ਸ਼ਬਦ, ਸੀ ਵਾਕੰਸ਼ ਤੇ ਡੀ ਵਾਕ। ਹਾਂਜੀ, ਪ੍ਰਸ਼ਨ ਨੰਬਰ 18 ਦੇ ਲਈ ਉੱਤਰ ਕਰ ਦਿਓ ਜੀ ਕਿ ਇਸ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਤੇ ਅਰਥਯੁਕਤ ਇਕਾਈ ਕਿਸ ਨੂੰ ਮੰਨਿਆ ਜਾਏਗਾ? ਧੁਨੀ ਹੈ, ਸ਼ਬਦ ਹੈ, ਵਾਕੰਸ਼ ਹੈ ਜਾਂ ਵਾਕ ਹੈ? ਸੋ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ, ਉਸ ਨੂੰ ਅਸੀਂ ਸ਼ਬਦ ਆਖਾਂਗੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 19।
ਹੇਠ ਲਿਖਿਆਂ ਵਿੱਚੋਂ ਯੋਜਕ ਕਿਹੜੇ ਹਨ? ਆਪਸ਼ਨ ਏ ਦਾ ਦੇ, ਬੀ ਵਾਹ ਹਾਏ, ਸੀ ਕਿਉਂਕਿ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੇ ਕਿਉਂਕਿ, ਬਿਲਕੁਲ ਸਹੀ ਹੈ। ਅਧੀਨ ਯੋਜਕ ਦੀ ਕਿਸਮ ਹੈ ਜੀ ਇਹ ਕਿਉਂਕਿ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 20। ਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਆਪਸ਼ਨ ਏ 5, ਬੀ 6, ਸੀ 7 ਤੇ ਡੀ 4। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਦੇ ਦਿਓ ਜੀ ਕਿ ਨਾਂਵ ਦੀਆਂ ਕਿੰਨੀਆਂ ਕਿਸਮਾਂ ਹਨ। ਸੋ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ, 5 ਹੈ ਜੀ। ਆਮ ਨਾਂਵ, ਖਾਸ ਨਾਂਵ, ਭਾਵਵਾਚਕ, ਵਸਤੂਵਾਚਕ ਤੇ ਇਕੱਠਵਾਚਕ। ਮਨੀਸ਼ਾ ਜੀ ਨੇ ਲਿਖਿਆ ਬਿਲਕੁਲ ਸਹੀ, ਆਮ ਨਾਂਵ, ਖਾਸ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਤੇ ਭਾਵਵਾਚਕ ਨਾਂਵ, ਇਹ 5 ਕਿਸਮਾਂ ਹਨ ਜੀ ਨਾਂਵ ਦੀਆਂ। ਸੋ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 21। ਭਾਵਵਾਚਕ ਨਾਂਵ ਕਿਹੜੇ ਹਨ? ਆਪਸ਼ਨ ਏ ਰੇਤ ਪੱਥਰ, ਬੀ ਡਾਰ ਟੋਲੀ, ਸੀ ਦੁੱਖ ਪਿਆਰ ਤੇ ਡੀ ਦਰਿਆ ਪਸ਼ੂ। ਹਾਂਜੀ, ਪ੍ਰਸ਼ਨ ਨੰਬਰ 21 ਦੇ ਲਈ ਉੱਤਰ ਕਰ ਦਿਓ ਜੀ ਕਿ ਭਾਵਵਾਚਕ ਨਾਂਵ ਦੀ ਕੈਟਾਗਰੀ ਕਿਹੜੀ ਹੈ? ਹਾਂਜੀ ਨਛੱਤਰ ਜੀ, ਬਿਲਕੁਲ ਜਾਤੀਵਾਚਕ ਵੀ ਕਹਿ ਸਕਦੇ ਹਾਂ ਇਕੱਠਵਾਚਕ ਨੂੰ। ਨਹੀਂ, ਇਕੱਠਵਾਚਕ ਨੂੰ ਤਾਂ ਨਹੀਂ ਕਹਿੰਦੇ ਕਿ ਇਕੱਠਵਾਚਕ ਨੂੰ ਹੀ ਕਹਿੰਦੇ ਆ। ਹਾਂਜੀ, ਸੋ ਪ੍ਰਸ਼ਨ ਨੰਬਰ 21 ਦੇ ਲਈ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ, ਉਹ ਬੀ ਵੀ ਆ ਗਿਆ, ਸੀ ਬਿਲਕੁਲ ਸਹੀ ਰਹੇਗਾ, ਦੁੱਖ ਤੇ ਪਿਆਰ। ਹਾਂ, ਆਮ ਨਾਂਵ ਕਹਿ ਸਕਦੇ, ਜਾਤੀਵਾਚਕ ਤੇ ਆਮ ਨਾਂਵ ਹੈ। ਜਾਤੀਵਾਚਕ ਆਮ ਨਾਂਵ ਨੂੰ ਕਹਿੰਦੇ, ਇਕੱਠਵਾਚਕ ਨੂੰ ਨਹੀਂ ਕਹਿੰਦੇ। ਇਕੱਠ ਨੂੰ ਸਮੂਹ ਕਿਹਾ ਜਾ ਸਕਦਾ ਜੀ, ਇਕੱਠ ਨੂੰ ਸਮੂਹ ਕਿਹਾ ਜਾ ਸਕਦਾ। ਹਾਂਜੀ, ਸੋ ਪ੍ਰਸ਼ਨ ਨੰਬਰ 21 ਦੇ ਲਈ ਬਿਲਕੁਲ ਸਹੀ ਉੱਤਰ। ਪ੍ਰੀਤ ਭੱਟੀ ਜੀ ਸਤਿ ਸ਼੍ਰੀ ਅਕਾਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 22। ਮੈਂ ਤੁਹਾਡੇ ਲਈ ਮਠਿਆਈ ਲਿਆਇਆ ਹਾਂ, ਵਾਕ ਵਿੱਚ ਤੁਹਾਡੇ ਲਈ ਦਾ ਸੰਬੰਧ ਕਿਸ ਕਾਰਕ ਦੇ ਨਾਲ ਹੈ? ਆਪਸ਼ਨ ਏ ਕਰਨ ਕਾਰਕ, ਬੀ ਅਧਿਕਰਨ ਕਾਰਕ, ਸੀ ਸੰਪਰਦਾਨ ਕਾਰਕ ਤੇ ਡੀ ਕਰਤਾ ਕਾਰਕ। ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣਦਾ ਹੈ ਜੀ ਇਸ ਦਾ?
ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਸੀ ਆ ਰਿਹਾ ਹੈ ਜੀ, ਸੰਪਰਦਾਨ ਕਾਰਕ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 23। ਕਈ ਪੜ੍ਹਾਈ ਵਿੱਚ ਵੀ ਓਨੀ ਹੀ ਦਿਲਚਸਪੀ ਰੱਖਦੇ ਹਨ ਜਿੰਨੀ ਖੇਡਾਂ ਵਿੱਚ। ਇਸ ਵਾਕ ਵਿੱਚ ਕਈ ਪੜਨਾਂਵ ਦੀ ਕਿਸਮ ਹੈ। ਆਪਸ਼ਨ ਏ ਨਿੱਜਵਾਚਕ, ਬੀ ਅਨਿਸ਼ਚੈਵਾਚਕ, ਸੀ ਸੰਬੰਧਵਾਚਕ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਕਰਿਓ ਜੀ ਕਿ ਜਿਹੜਾ ਕਈ ਸ਼ਬਦ ਹੈ ਉਹ ਕਿਸ ਕੈਟਾਗਰੀ ਦੇ ਵਿੱਚ ਆਉਂਦਾ ਹੈ। ਹਾਂਜੀ, ਸੋ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਅਨਿਸ਼ਚੈਵਾਚਕ ਹੈ ਜੀ ਇਹ, ਅਨਿਸ਼ਚੈਵਾਚਕ ਪੜਨਾਂਵ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 24। ਬਣਤਰ ਦੇ ਆਧਾਰ ਤੇ ਵਾਕ ਦੀਆਂ ਕਿੰਨੀਆਂ ਕਿਸਮਾਂ ਹਨ? ਆਪਸ਼ਨ ਏ 2, ਬੀ 3, ਸੀ 4 ਤੇ ਡੀ 5। ਹਾਂਜੀ, ਪ੍ਰਸ਼ਨ ਨੰਬਰ 24 ਦੇ ਲਈ ਉੱਤਰ ਦੇ ਦਿਓ ਜੀ ਕਿ ਕਿੰਨੀਆਂ ਕਿਸਮਾਂ ਹਨ ਬਣਤਰ ਦੇ ਆਧਾਰ ਤੇ ਜੀ। ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ ਹੈ ਕਿ ਤਿੰਨ ਕਿਸਮਾਂ ਬਣਦੀਆਂ ਹਨ, ਸਧਾਰਨ, ਸੰਯੁਕਤ ਤੇ ਮਿਸ਼ਰਿਤ। ਵੈਸੇ ਜਿਹੜੇ ਵਾਕ ਹੈ ਉਹ ਦੋ ਤਰ੍ਹਾਂ ਦੇ ਹੁੰਦੇ ਆ, ਬਣਤਰ ਦੇ ਆਧਾਰ ਤੇ ਤਿੰਨ ਕਿਸਮਾਂ ਤੇ ਕਾਰਜ ਦੇ ਆਧਾਰ ਤੇ ਪੰਜ ਕਿਸਮਾਂ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 25। 25 ਹੈ ਜੀ, ਫਰਸ਼ ਨੂੰ ਤਰ ਕਰੋ ਤਾਂ ਕਿ ਸੀਮੈਂਟ ਪੱਕ ਜਾਵੇ ਤੇ ਬੀ ਰੋਟੀ ਨਾਲ ਤਰ ਖਾਣੀ ਗੁਣਕਾਰੀ ਹੁੰਦੀ ਹੈ। ਵਾਕ 1 ਤੇ 2 ਦੇ ਵਿੱਚ ਤਰ ਸ਼ਬਦ ਕਿਸ ਨਾਲ ਸੰਬੰਧਿਤ ਹੈ? ਆਪਸ਼ਨ ਏ ਸਮਾਨਾਰਥਕ, ਬੀ ਬਹੁਅਰਥਕ, ਸੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਤੇ ਡੀ ਵਿਰੋਧਾਰਥਕ ਸ਼ਬਦ। ਨਹੀਂ ਜੀ, ਕਈ ਵਾਰ ਬੁੱਕਸ ਦੇ ਵਿੱਚ 5 ਵੀ ਆਉਂਦਾ, ਵੈਸੇ ਕਾਰਜ ਦੇ ਆਧਾਰ ਤੇ ਆਪਾਂ 4 ਮੰਨਦੇ ਆ, ਪਰ ਕਿਤਾਬਾਂ ਵਾਲੇ ਨਾ ਕਈ 5 ਤੇ 6 ਵੀ ਦਿੰਦੇ ਆ, ਉਹਦੇ ਵਿੱਚ ਵਿਸਮਿਕ ਨੂੰ ਵੀ ਰੱਖ ਲੈਂਦੇ ਆ, ਇੱਛਾਵਾਚਕ ਨੂੰ ਵੀ ਰੱਖ ਲੈਂਦੇ ਆ। ਸੋ ਇਸ ਕਰਕੇ ਮੈਂ ਦੱਸਿਆ ਸੀ ਜੀ, ਵੈਸੇ ਮੰਨੇ 4 ਹੀ ਜਾਂਦੇ ਆ। ਹਾਂਜੀ, ਪ੍ਰਸ਼ਨ ਨੰਬਰ 25 ਦੇ ਲਈ ਜੀ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਬੀ, ਉਹ ਬਿਲਕੁਲ ਸਹੀ ਹੈ ਜੀ। ਇੱਥੇ ਤਰ ਜਿਹੜਾ ਸ਼ਬਦ ਹੈ ਉਹ ਬਹੁ ਅਰਥਕ ਸ਼ਬਦਾਂ ਦੇ ਰੂਪ ਵਿੱਚ ਵਰਤਿਆ ਗਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 26। ਜ਼ਫਰ ਜਾਲਣੇ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਚੁੱਪ ਰਹਿਣਾ, ਬੀ ਨਾਸ਼ ਕਰਨਾ, ਸੀ ਘਾਲਣਾ ਘਾਲਣੀ ਤੇ ਡੀ ਗੁੱਸੇ ਹੋਣਾ। ਹਾਂਜੀ, ਪ੍ਰਸ਼ਨ ਨੰਬਰ 26 ਦੇ ਲਈ ਉੱਤਰ ਦੇ ਦਿਓ ਜੀ। ਜ਼ਫਰ ਜ਼ਾਲਣੇ ਦਾ ਜਿਹੜਾ ਹੈ ਉਹ ਅਰਥ ਕੀ ਹੋਏਗਾ ਮੁਹਾਵਰੇ ਦਾ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਘਾਲਣਾ ਘਾਲਣੀ। ਅੱਗੇ ਜੀ ਪ੍ਰਸ਼ਨ ਨੰਬਰ 27।
ਪੂਰਨ ਵਿਸ਼ਰਾਮ ਤੋਂ ਅੱਧੇ ਠਹਿਰਾਅ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਆਪਸ਼ਨ ਏ ਪੁੱਠੇ ਕੌਮੇ, ਬੀ ਬਿੰਦੀ ਕੌਮਾ, ਸੀ ਡੈਸ਼ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 27 ਦੇ ਲਈ ਉੱਤਰ ਦੇ ਦਿਓ ਜੀ ਕਿ ਜਦੋਂ ਅਸੀਂ ਡੰਡੀ ਦੇ ਨਾਲੋਂ ਘੱਟ ਠਹਿਰਨਾ ਹੁੰਦਾ ਹੈ ਕਿਸੇ ਵੀ ਵਾਕ ਦੇ ਵਿੱਚ, ਤਾਂ ਉੱਥੇ ਅਸੀਂ ਕਿਹੜੇ ਚਿੰਨ੍ਹ ਦੀ ਵਰਤੋਂ ਕਰਦੇ ਹਾਂ? ਸੋ ਜਿਨ੍ਹਾਂ ਦਾ ਇੱਥੇ ਉੱਤਰ ਆਇਆ ਹੈ ਜੀ ਬੀ ਬਿਲਕੁਲ ਸਹੀ ਹੈ, ਬਿੰਦੀ ਕੌਮਾ ਦੀ ਅਸੀਂ ਵਰਤੋਂ ਕਰਦੇ ਹਾਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 28। ਦੁਆਬੀ ਕਿਸ ਖੇਤਰ ਦੀ ਉਪਭਾਸ਼ਾ ਹੈ? Option A Mansa Ludhiana, B Jalandhar Kapurthala, C Fatehgarh Sahib Ambala ਤੇ ਡੀ ਗੁਰਦਾਸਪੁਰ ਤਰਨਤਾਰਨ। ਹਾਂਜੀ, ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਕਰਿਓ ਜੀ ਕਿ ਜਿਹੜੀ ਦੁਆਬੀ ਹੈ ਉਹ ਕਿਹੜੇ ਇਲਾਕੇ ਦੀ ਭਾਸ਼ਾ ਹੈ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ ਹੈ, ਜਲੰਧਰ ਅਤੇ ਕਪੂਰਥਲਾ ਦੀ ਭਾਸ਼ਾ ਹੈ ਦੁਆਬੀ। ਹਾਂ, ਮਨੀਸ਼ਾ ਜੀ ਨੇ ਕਿਹਾ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੇ ਨਵਾਂ ਸ਼ਹਿਰ, ਬਿਲਕੁਲ ਸਹੀ ਜੀ। ਗੁਰਦਾਸਪੁਰ ਤੇ ਤਰਨਤਾਰਨ ਮਾਝੀ ਦੇ ਵਿੱਚ ਵੀ ਆਉਂਦੇ ਆ, ਬਿਲਕੁਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 29। ਕੰਮ ਚਲਾਊ ਭਾਸ਼ਾ ਕਿਸ ਨੂੰ ਕਹਿੰਦੇ ਹਨ? ਆਪਸ਼ਨ ਏ ਪਿਜਨ, ਬੀ ਬੋਲੀ, ਸੀ ਕਰਿਓਲ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 29 ਲਈ ਉੱਤਰ ਕਰ ਦਿਓ ਜੀ। ਕੰਮ ਚਲਾਊ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ ਹੈ, ਉਸ ਨੂੰ ਅਸੀਂ ਪਿਜਨ ਕਹਿੰਦੇ ਆ, ਪਿਜਨ ਜੱਜੇ ਨਾਲ ਪਿਜਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 30। ਕਿਰਿਆ ਦਾ ਉਹ ਰੂਪ ਜਿਸ ਤੋਂ ਪਤਾ ਲੱਗੇ ਕਿ ਉਸ ਨੂੰ ਕਰਨ ਵਾਲਾ ਕਰਤਾ ਆਪ ਨਹੀਂ ਸਗੋਂ ਕਿਰਿਆ ਕਿਸੇ ਹੋਰ ਤੋਂ ਕਰਵਾਈ ਜਾਵੇ, ਇਹ ਕਿਰਿਆ ਦੀ ਕਿਹੜੀ ਕਿਸਮ ਹੁੰਦੀ ਹੈ? ਆਪਸ਼ਨ ਏ ਅਕਰਮਕ ਕਿਰਿਆ, ਬੀ ਸਕਰਮਕ ਕਿਰਿਆ, ਸੀ ਪ੍ਰੇਰਨਾਰਥਕ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਕਰ ਦਿਓ ਜੀ। ਆਪਣੀ ਅੱਜ ਦੀ ਕਲਾਸ ਦਾ ਇਹ ਆਖਰੀ ਪ੍ਰਸ਼ਨ ਹੈ ਜੀ। ਸੋ 30 ਪ੍ਰਸ਼ਨ ਅੱਜ ਦੀ ਕਲਾਸ ਦੇ ਇੱਥੇ ਹੀ ਪੂਰੇ ਹੁੰਦੇ ਹਨ ਜੀ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਪ੍ਰੇਰਣਾਰਥਕ, ਬਿਲਕੁਲ ਸਹੀ ਉੱਤਰ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ, ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਜੇ ਕੋਈ ਨਵਾਂ ਵਿਦਿਆਰਥੀ ਜੁਆਇਨ ਹੋਇਆ ਤਾਂ ਉਹ ਕਲਾਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੇ ਤੇ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਓ ਜੀ, ਲਿੰਕ ਚੈਟ ਦੇ ਵਿੱਚ ਪਿੰਨ ਕੀਤਾ ਹੋਇਆ।
ਸੋ ਜੇ ਕਿਸੇ ਦਾ ਕੋਈ ਸਵਾਲ, ਪ੍ਰਸ਼ਨ ਜਾਂ ਕੋਈ ਸੁਝਾਅ ਹੈ ਤਾਂ ਉਹ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਅੱਜ ਦੀ ਕਲਾਸ ਨੂੰ ਇੱਥੇ ਹੀ ਦਿੰਦੇ ਹਾਂ ਵਿਸ਼ਰਾਮ ਤੇ ਫਿਰ ਮਿਲਾਂਗੇ ਜੀ 7:30 ਵਾਲੀ ਕਲਾਸ ਦੇ ਵਿੱਚ ਨਵਾਂ ਟੌਪਿਕ ਲੈ ਕੇ ਜੀ। ਮਨਦੀਪ ਜੀ, ਮਿੰਨੀ ਜੀ, ਨਛੱਤਰ ਜੀ, ਪਰਮ ਜੀ, ਸਭ ਦਾ ਧੰਨਵਾਦ ਜੀ। ਅਮਨ ਧਾਲੀਵਾਲ, ਸ਼ੁਕਰੀਆ ਜੀ, ਸ਼ੁਕਰੀਆ ਜੀ। ਥਿਊਰੀ ਕਰਵਾਈ ਹੋਈ ਹੈ ਜੀ ਗ੍ਰਾਮਰ ਦੀ, ਤੁਸੀਂ ਮੇਰੇ ਹਿਸਾਬ ਨਾਲ ਦੇਖੀਆਂ ਨਹੀਂ ਜੀ ਕਲਾਸਾਂ, ਪਲੇਲਿਸਟ ਵੀ ਬਣੀ ਹੋਈ ਹੈ। ਨਛੱਤਰ ਜੀ, ਸਾਰੀ ਥਿਊਰੀ ਕਰਵਾਈ ਹੋਈ ਹੈ ਆਪਣੀ, ਜਿਹੜੀ ਆਪਣੀ ਪੰਜਾਬੀ ਮਾਸਟਰ ਕੈਡਰ ਦੇ ਵਿੱਚ ਆਉਂਦੀ ਹੈ, ਉਹ ਮੋਸਟਲੀ ਚੀਜ਼ਾਂ ਕਰਵਾਈਆਂ ਹੋਈਆਂ ਨੇ ਜੀ। ਜੇ ਕੋਈ ਟੌਪਿਕ ਰਹਿੰਦਾ ਹੋਇਆ ਤਾਂ ਤੁਸੀਂ ਦੱਸ ਦਿਓ, ਫਿਰ ਆਪਾਂ ਉਹ ਕਰਵਾ ਦਿਆਂਗੇ। ਹਾਂਜੀ, ਸੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ 7:30 ਵਜੇ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।